ਸ਼ੀਲੂ ਆ ਗਿਆ ਬਾਹੂ ਅਕਬਰਪੁਰ ਵਾਲਾ ਮੇਰੇ ਵੀਰੋ, ਕਿਆ ਬਾਤ ਹੈ।
ਲੈ ਵੀ ਰੁਪਿੰਦਰ, ਲੋਕ ਗੱਲਾਂ ਕਰਦੇ ਹੁੰਦੇ ਆ ਵੀ ਹਰਿਆਣੇ ਵਾਲਾ ਨਾ ਜਿਹੜਾ ਸ਼ੀਲੂ ਹੈ, ਇਹ ਜਦੋਂ ਸੈੱਟ
ਹਾਂਜੀ ਭਰਾ, ਕੀ ਹਾਲ ਨੇ ਸਾਰਿਆਂ ਦੇ? ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਭਰਾ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਤੇ ਵੀਡੀਓ ਵਿਊ ਆਏ ਨੇ ਹੁਣ ਉੱਤੇ ਚੈਨਲ ਸਬਸਕ੍ਰਾਈਬ ਹੋਇਆ ਵਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭਰਾ। ਤੇ ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਕਬੱਡੀ ਦੇ ਸਟਾਰ ਤੇ। ਤੇ ਅੱਜ ਜਿਹੜੇ ਕਬੱਡੀ ਕੱਪ ਹੋਣੇ ਆ ਬਾਈ, ਅੱਜ 10 11 ਜਗ੍ਹਾ ਕੱਪ ਹੋਣੇ ਨੇ ਤੇ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਵੀ ਕਿੱਥੇ ਕਿੱਥੇ ਹੋਣੇ ਨੇ। ਇੱਕ ਅੱਜ ਟਰੈਕਟਰਾਂ ਵਾਲਾ ਕੱਪ ਵੀ ਆ ਤੇ ਮੈਚ ਸਾਰੇ ਹੀ ਕੈੜੇ ਨੇ ਸਾਰੇ ਜਿੱਥੇ ਜਿੱਥੇ ਵੀ ਹੋਣੇ ਅੱਜ। ਤੇ ਉਹਦੇ ਕਰਕੇ ਜਾਣੀ ਕਿ ਅੱਜ ਪਲੇਅਰ ਬਹੁਤ ਵੰਡੇ ਹੋਣਗੇ ਭਰਾ, ਕਿਉਂਕਿ ਸਾਰੇ ਜਗ੍ਹਾ ਭਾਰੀ ਮੈਚ ਨੇ, ਮੋਟਰਸਾਈਕਲ ਨੇ ਤੇ ਜਾਣੀ ਕਿ ਬੈਸਟਾਂ ਨੂੰ। ਤੇ ਇੱਕ ਇੱਕ ਜਗ੍ਹਾ ਜਿੱਥੇ ਟਰੈਕਟਰ ਨੇ ਉੱਥੇ ਵੀ ਵਧੀਆ ਜਾਣੀ ਕਿ ਪਲੇਅਰ ਪਹੁੰਚਣਗੇ। ਅੱਜ ਸਾਰੇ ਪਾਸੇ ਵੰਡਵੇਂ ਜੇ ਪਲੇਅਰ ਖੇਡਣਗੇ, ਐਂ ਨਹੀਂ ਹੋਊਗਾ ਵੀ ਇੱਕ ਕੱਪ ਸਿਰਾ ਹੋ ਗਿਆ। ਬਾਕੀ ਆਪਣੇ ਗਵਾਂਢ 'ਚ ਕੱਪ ਆ ਘੁਡਾਣੀ, ਤੇ ਘੁਡਾਣੀ ਵਾਲਿਆਂ ਨੇ ਬਹੁਤ ਜ਼ੋਰ ਲਾਇਆ ਹੋਇਆ ਵਾ। ਪਲੇਅਰ ਮੈਨੂੰ ਜਿੱਥੇ ਤੱਕ ਸ਼ੱਕ ਆ ਵੀ ਇੱਥੇ ਬਹੁਤ ਸੋਹਣੇ ਪਹੁੰਚਣਗੇ ਘੁਡਾਣੀ, ਕਿਉਂਕਿ ਵਿੱਚ ਵਿੱਚ ਪਲੇਅਰ ਬਾਈ ਜ਼ਬਾਨਾਂ ਵਾਲੇ ਵੀ ਹੁੰਦੇ ਆ, ਜ਼ਰੂਰੀ ਨਹੀਂ ਹੈਗਾ ਵੀ ਪੈਸੇ ਪਿੱਛੇ ਜਾਂਦੇ ਆ। ਤੇ ਉਹ ਜਿਨ੍ਹਾਂ ਨੇ ਆਉਣਾ ਜ਼ਬਾਨ 'ਤੇ, ਫਿਰ ਉਹ ਮੈਨੂੰ ਲੱਗਦਾ ਵੀ ਘੁਡਾਣੀ ਸੋਹਣੇ ਮੈਚ ਹੋਣਗੇ ਭਰਾ। ਤੇ ਬਾਕੀ ਜਿਹੜੇ ਜਿਹੜੇ ਮੈਚ ਹੋਣੇ ਆ ਤੁਹਾਨੂੰ ਉਹਦੇ ਬਾਰੇ ਦੱਸ ਦਿੰਦੇ ਆ ਆਪਾਂ। ਤੇ ਉਹਦੇ ਚੋਂ ਜਿਹੜਾ ਪਹਿਲਾ ਕੱਪ ਆ ਬਾਈ, ਉਹ ਹੋਣਾ ਵਾ ਪੰਡੋਰੀ ਪਿੰਡ, ਆਪਣੇ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਤੇ ਇੱਥੇ ਕਬੱਡੀ ਓਪਨ 'ਚ ਤਿੰਨ ਬਾਹਰੋਂ ਨੇ ਤੇ 71,000 ਤੇ 51,000 ਇਨਾਮ ਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਆ ਭਰਾ। ਪੰਡੋਰੀ ਪਿੰਡ ਲੁਧਿਆਣੇ ਜ਼ਿਲ੍ਹੇ ਦਾ ਜੀ। ਤੇ ਦੂਜਾ ਕੱਪ ਆ ਵੀਰੇ ਪਿੰਡ ਕਰਮੂ ਵਾਲਾ, ਜ਼ਿਲ੍ਹਾ ਤਰਨਤਾਰਨ। ਤੇ ਇੱਥੇ ਵੀ ਚਾਰ ਕਲੱਬਾਂ ਦੇ ਮੈਚ ਹੋਣਗੇ ਤੇ ਪਹਿਲਾ ਇਨਾਮ ਆ 81,000 ਤੇ ਦੂਜਾ 71,000। ਤੇ ਸੋਹਣੇ ਮੈਚ ਹੋਣਗੇ ਇੱਧਰ ਵੀ ਤਰਨ ਤਾਰਨ ਵਾਲੀ ਸਾਈਡ, ਪਿੰਡ ਕਰਮੂ ਵਾਲਾ ਵੀਰੇ। ਤੇ ਤੀਜਾ ਕੱਪ ਆ ਜੀ, ਇਹ ਆ ਪਿੰਡ ਆਪਣਾ ਕੱਬਰ ਵੱਛਾ, ਕਸੂਤਾ ਜਿਹਾ ਨਾਮ ਆ ਪਿੰਡ ਦਾ, ਊਂ ਨਾਮ ਸੋਹਣਾ ਵਾ, ਕੱਬਰ ਵੱਛਾ ਪਿੰਡ ਆ ਭਰਾ। ਤੇ ਮੁੱਦਕੀ ਤੋਂ 4-5 ਕਿਲੋਮੀਟਰ ਹੀ ਆ ਬਾਈ, ਇਹ ਨੇੜੇ ਆ ਮੁੱਦਕੀ ਤੋਂ। ਤੇ ਸਾਰਿਆਂ ਨੇ ਕਈ ਵਾਰੀ ਸੁਣਿਆ, ਜਾਣੀ ਕਿ ਪਹਿਲੀ ਵਾਰੀ ਹੁੰਦਾ। ਤੇ ਇੱਥੇ ਪਹਿਲਾ ਇਨਾਮ ਆ ਵੀਰੇ 81,000, ਦੂਜਾ 71,000 ਆ ਤੇ ਬੈਸਟ ਰੇਡਰ ਤੇ ਜਾਫੀ ਨੂੰ 15-15,000 ਆ ਵੀਰੇ, ਸੌਰੀ ਯਾਰ। ਤੇ ਤੀਜਾ ਕੱਪ ਆ ਵੀਰੇ ਸਾਧਪੁਰ ਨੇੜੇ ਜਗਤਪੁਰ, ਸਰਦਾਰ ਭਗਤ ਸਿੰਘ ਨਗਰ। ਤੇ ਇੱਥੇ ਚਾਰ ਓਪਨ ਦੀਆਂ ਕਲੱਬਾਂ ਖੇਡਣਗੀਆਂ ਭਰਾ। 1 ਲੱਖ ਪਹਿਲਾ ਇਨਾਮ ਆ, 75,000 ਦੂਜਾ ਵਾ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਨੇ ਭਰਾ। ਤੇ ਜਵਾਕਾਂ ਦਾ ਵੀ ਸ਼ੋਅ ਮੈਚ ਹੋਊਗਾ, ਚਾਰ ਕਲੱਬਾਂ ਖੇਡਣਗੀਆਂ ਇੱਥੇ ਤੇ ਲੱਖ 75 ਇਨਾਮ, ਬੈਸਟਾਂ ਨੂੰ ਮੋਟਰਸਾਈਕਲ।
ਤੇ ਅੱਗੇ ਵਾਲਾ ਕੱਪ ਆ ਭਰਾ ਪਿੰਡ ਨਿਹਾਲ ਸਿੰਘ ਵਾਲਾ, ਅੱਜ ਪਹਿਲਾ ਦਿਨ ਆ ਉੱਥੇ। ਤੇ ਓਪਨ ਇੱਕ ਬਾਹਰੋਂ ਦੇ ਮੈਚ ਅੱਜ ਹੋਣਗੇ ਤੇ 51,000 ਤੇ 41,000 ਇਨਾਮ ਆ ਭਰਾ ਉੱਥੇ। ਤੇ ਪਿੰਡ ਖੋਜਕੀਪੁਰ ਤਰਨ ਤਾਰਨ ਸਾਹਿਬ ਅਗਲਾ ਮੈਚ ਆ ਤੇ ਲੱਖ 75 ਇਨਾਮ ਆ ਜੀ ਇੱਥੇ। ਤੇ ਬੈਸਟਾਂ ਨੂੰ 41 41,000 ਆ ਜੀ। ਇੱਦੋਂ ਅਗਲਾ ਕੱਪ ਆ ਭਰਾ, ਪਿੰਡ ਹੈਗਾ ਜੀ ਪਮੌਰ। ਇੱਥੇ ਸਾਰੇ ਵਜਨੀ ਦੇ ਮੁਕਾਬਲੇ ਨੇ, 32 ਕਿਲੋ ਤੋਂ ਲੈ ਕੇ 70 ਕਿਲੋ ਤੱਕ ਸੀਗੇ ਤੇ ਅੱਜ 70 ਕਿਲੋ ਦੇ ਨੇ। ਤੇ 70 ਕਿਲੋ 'ਚ ਬੈਸਟ ਰੇਡਰ ਜਾਫੀ ਨੂੰ ਵੀਰੇ LEDਆਂ ਦਿੱਤੀਆਂ ਜਾਣਗੀਆਂ। ਤੇ ਇੱਦੋਂ ਅਗਲਾ ਕੱਪ ਆ ਜੀ ਪਿੰਡ ਮਨਸੂਰਵਾਲ ਕਲਾਂ। ਤੇ ਇੱਥੇ ਅੱਜ 65 ਕਿਲੋ ਦੇ ਕੱਪ ਜਾਣੀ ਕਿ ਮੁਕਾਬਲੇ ਆ। ਇਨਾਮ ਭਾਰਾ ਸੀ, ਮੈਂ ਤਾਂ ਹੀ ਤੁਹਾਨੂੰ ਦੱਸਣ ਲੱਗਿਆ, 10,000 ਤੇ 7,000। ਤੇ ਇੱਥੇ ਓਪਨ ਦੇ ਕੱਲ੍ਹ ਨੂੰ ਹੋਣਗੇ ਮੈਚ। ਤੇ ਓਪਨ 'ਚ ਸੋਹਣਾ ਇਨਾਮ ਆ ਇੱਥੇ 71,000, 51,000, ਬੈਸਟਾਂ ਨੂੰ 31 31,000। ਤੇ ਇੱਦੋਂ ਅਗਲਾ ਕੱਪ ਆ ਜੀ ਆਪਣੇ ਕਿਲ੍ਹਾ ਰਾਏਪੁਰ। ਤੇ ਇੱਥੇ ਮਿੰਨੀ ਓਲੰਪਿਕ ਵੀ ਕਹਿ ਜਾਂਦੇ ਆ ਇਹ ਖੇਡਾਂ ਨੂੰ। ਇਹ ਆਪਣੇ ਕਿਲ੍ਹਾ ਰਾਏਪੁਰ ਨਾਲ ਹੀ ਆ, ਆਪਣੇ ਤੋਂ 8 ਕੁ ਕਿਲੋਮੀਟਰ ਸ਼ਾਇਦ ਪੈਂਦਾ, 8-10 ਕਿਲੋਮੀਟਰ। ਤੇ ਇੱਥੇ ਵੀਰੇ ਜਿਹੜੀ ਲੁਧਿਆਣਾ ਮਲੇਰਕੋਟਲਾ ਲੀਗ ਚੱਲਦੀ ਆ, ਉਹਦੇ ਮੈਚ ਹੋਣਗੇ, ਦੋ ਸੈਮੀ ਨੇ ਤੇ ਇੱਕ ਫਾਈਨਲ ਹੋਊਗਾ। ਸੋਹਣੇ ਮੈਚ ਹੋਣਗੇ, ਕੱਲ੍ਹ ਵੀ ਸੋਹਣੇ ਹੋਏ ਸੀ ਮੈਚ ਇੱਥੇ, ਮੁੰਡੇ ਵਧੀਆ ਅੜ ਕੇ ਖੇਡੇ ਸੀ। ਪਿੰਡ ਕਿਲ੍ਹਾ ਰਾਏਪੁਰ ਜੀ। ਤੇ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਘੁਡਾਣੀ ਜਿਹੜਾ ਮੇਲਾ ਉਹ ਅੱਜ ਆ। ਤੇ ਇੱਥੇ ਲੱਖ 75 ਇਨਾਮ ਆ ਵੀਰੇ ਤੇ ਬੈਸਟਾਂ ਲਈ ਮੋਟਰਸਾਈਕਲ ਆ। ਸੋਹਣੇ ਮੈਚ ਹੋਣਗੇ ਇੱਥੇ ਘੁਡਾਣੀ ਵੀ। ਤੇ ਜਿਹੜਾ ਮੁੰਡਾ ਘਲੋਟੀ ਵਾਲਾ ਪਾਲਾ ਖੇਡਦਾ, ਉਹਦਾ 51,000 ਨਾਲ ਸਨਮਾਨ ਹੋਊਗਾ ਇੱਥੇ ਨਗਦ ਰਾਸ਼ੀ ਨਾਲ। ਸੋਹਣੇ ਮੈਚ ਖੇਡੇ ਜਾਣਗੇ ਇੱਥੇ ਵੀ। ਤੇ ਮੇਜਰ ਲੀਗ ਦਾ ਅੱਜ ਮੈਚ ਆ ਵੀਰੇ ਟਾਂਡਾ ਰਾਮ ਸਹਾਏ ਮੁਕੇਰੀਆਂ। 2.5 ਲੱਖ ਪਹਿਲਾ ਇਨਾਮ ਆ ਤੇ ਲੱਖ ਦੂਜਾ ਵਾ ਜੀ। ਤੇ 2.5 ਲੱਖ ਪਹਿਲਾ, 2 ਲੱਖ ਦੂਜਾ ਜੀ। ਬੈਸਟ ਰੇਡਰ ਤੇ ਜਾਫੀ ਨੂੰ 1-1 ਲੱਖ ਕੈਸ਼ ਆ ਜੀ। ਟਾਂਡਾ ਰਾਮ ਸਹਾਏ ਮੁਕੇਰੀਆਂ, ਠੀਕ ਆ ਜੀ। ਚਹੋਕੀ ਪਿੰਡ ਆ ਵੀਰੇ ਤੇ ਇੱਥੇ ਨਾਰਥ ਫੈਡਰੇਸ਼ਨ ਦਾ ਕੱਪ ਖੇਡਿਆ ਜਾਊਗਾ। ਤੇ ਪਹਿਲਾ ਇਨਾਮ ਆ ਇੱਥੇ 1.5 ਲੱਖ ਰੁਪਈਆ ਨਾਮ ਯਾਰ ਚੱਜ ਨਾਲ ਥੋੜ੍ਹਾ ਜਿਹਾ ਦਿਖ ਨਹੀਂ ਰਿਹਾ, ਮੇਰੇ ਹਿਸਾਬ ਨਾਲ 1.5 ਤੇ ਲੱਖ ਹੋਊਗਾ ਸ਼ਾਇਦ। ਅਤੇ ਇੱਥੇ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣਗੇ ਭਰਾ। ਇਹ ਸੀਗਾ ਫੋਰ ਟਰੈਕਟਰਾਂ ਵਾਲਾ ਕੱਪ ਚਕੋਹੀ ਪਿੰਡ ਅਤੇ ਮੇਜਰ ਲੀਗ ਦਾ। ਅਤੇ ਅੱਜ ਵਧੀਆ ਮੈਚ ਹੋਣਗੇ ਭਰਾ। ਜਿੰਨੇ ਜਿੰਨੇ ਵੀ ਭਰਾਵਾਂ ਨੂੰ ਪਤਾ ਲੱਗਦਾ ਲਾਈਵ ਦੇਖ ਲਿਆ ਕਰੋ। ਲਾਈਵ ਵਾਲੇ ਚੈਨਲ ਤੁਹਾਨੂੰ ਮੈਂ ਕੱਲ੍ਹ ਹੀ ਦੱਸਤੇ ਸੀਗੇ ਵੀ ਜ਼ਰੂਰੀ ਨਹੀਂ ਹੈਗਾ ਵੀ ਕੰਮਾਂ ਕਾਰਾਂ ਵਾਲਾ ਟਾਈਮ ਆ ਹੈ ਨਾ ਭਰਾ, ਸਾਰੇ ਬਿਜੀ ਹੁੰਦੇ ਆ। ਤੁਸੀਂ ਲਾਈਵ ਦੇਖ ਸਕਦੇ ਹੋ, ਕਬੱਡੀ 123 'ਤੇ ਲਾਈਵ ਦੇਖ ਲਿਆ ਕਰੋ, ਕਬੱਡੀ 365 'ਤੇ ਦੇਖ ਲਿਆ ਕਰੋ, ਕਬੱਡੀ ਜੰਕਸ਼ਨ, ਕਬੱਡੀ ਆਸਟ੍ਰੇਲੀਆ ਲਾਈਵ ਹੈ ਨਾ। ਅਤੇ ਮੇਜਰ ਲੀਗ ਉਹਨਾਂ ਦਾ ਆਪਦਾ ਚੈਨਲ ਆ, ਅਤੇ ਮੇਜਰ ਲੀਗ 'ਤੇ ਤਾਂ ਸਿੱਧਾ ਹੀ MLK ਭਰ ਦਿਆ ਕਰੋ ਲਾਈਵ, ਅਤੇ ਜ਼ਰੂਰ ਦੇਖਿਆ ਕਰੋ ਭਰਾ ਹੈ ਨਾ। ਆਪਣੇ ਮੇਨ ਖੇਡ ਹੀ ਇਹ ਆ ਭਰਾ ਆਪਣੀ ਜਾਨ ਵਾਲੀ, ਅਤੇ ਜ਼ਰੂਰ ਮੇਰੇ ਭਰਾ ਦੇਖਿਆ ਕਰੋ। ਆਪਾਂ ਤਾਂ ਹੀ ਤੁਹਾਨੂੰ ਇੰਨੀ ਕੁ ਜਾਣਕਾਰੀ ਦਿੰਦੇ ਹਾਂ ਵੀ ਜਿਹੜੇ ਵੀਰਾਂ।